ਇਹਦੇ 'ਚ ਇੱਕ ਗੱਲ ਹੋਰ ਵੀ ਹੈ ਬੜੀ ਵੱਡੇ, ਗਵਰਨਮੈਂਟ ਆਫ ਇੰਡੀਆ ਨੂੰ ਜਿੱਥੇ ਨਿਊਟਰਲ ਰੋਲ ਪਲੇ ਕਰਨਾ ਚਾਹੀਦਾ, ਕਿਉਂਕਿ ਪਾਵਰ ਮਿਨਿਸਟਰੀ ਮਨੋਹਰ ਲਾਲ ਖੱਟਰ ਕੋਲ ਹੈ, ਉਹ ਹਰਿਆਣੇ ਦਾ ਚੀਫ ਮਿਨਿਸਟਰ ਰਿਹਾ। ਉਹ ਜਦੋਂ ਪਹਿਲਾਂ ਹੀ ਬਿਆਨ ਇਹ ਦਿੰਦਾ BBMB ਦੀ ਮੀਟਿੰਗ ਤੋਂ ਕਿ ਹਰਿਆਣਾ Punjab ਆਪਣਾ ਰਾਜ ਧਰਮ ਨਹੀਂ ਨਿਭਾ ਰਿਹਾ, ਇਹਦਾ ਮਤਲਬ ਮਨੋਹਰ ਲਾਲ ਖੱਟਰ ਹੋਣੀ ਵੀ ਆਪਣੇ ਹਰਿਆਣੇ ਦੇ ਨਾਲ ਖੜੇ ਨੇ। ਵੈਸੇ ਤਾਂ ਜੇ ਕਾਇਦੇ ਨਾਲ ਦੇਖਿਆ ਜਾਵੇ, ਅਖਲਾਕੀ ਤੌਰ ਤੇ ਅਦਾਲਤ 'ਚ ਕਿਸੇ ਕੋਲੋਂ ਕੋਈ ਮੁਕੱਦਮਾ ਜਾਂਦਾ ਹੈ, ਜੇ ਉਹ ਜੱਜ ਕਦੇ ਵੀ ਕਿਸੇ ਦੋਨੇ ਧਿਰਾਂ 'ਚੋਂ ਕਿਸੇ ਦਾ ਵਕੀਲ ਰਿਹਾ, ਉਹ ਆਪਣੇ ਆਪ ਨੂੰ ਰਿਕਿਊਜ਼ ਕਰ ਲੈਂਦਾ ਕਿ ਨਹੀਂ, ਮੇਰੇ ਤੇ ਐਲੀਗੇਸ਼ਨ ਲੱਗੂਗਾ ਕਿ ਮੈਂ ਇਹਦਾ ਵਕੀਲ ਰਿਹਾ, ਇਸ ਲਈ ਮੈਂ ਇਹਦੀ ਫੇਵਰ ਕਰ ਰਿਹਾ, ਚਾਹੇ ਉਹ ਜਿੰਨਾ ਮਰਜ਼ੀ ਓਨੈਸਟ ਹੋਵੇ, ਨਾ ਫੇਵਰ ਕਰਦਾ ਹੋਵੇ ਤਾਂ ਵੀ ਉਹ ਛੱਡ ਜਾਂਦਾ। ਬਹੁਤ ਸਾਰੇ ਮੁਕੱਦਮੇ ਆਪਾਂ ਦੇਖਦੇ ਹਾਂ ਡੇਲੀ ਦੇ ਬੇਸਿਸ ਤੇ ਕਿ ਉਹ ਕਹਿੰਦਾ ਕਿਸੇ ਹੋਰ ਨੂੰ ਦੇ ਦਿਓ। ਤੇ ਮਨੋਹਰ ਲਾਲ ਖੱਟਰ ਉਹਨਾਂ ਨੂੰ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਤਾਂ ਫਿਰ ਵੈਸੇ ਛੱਡ ਦੇਣਾ ਚਾਹੀਦਾ, ਜਾਂ ਜਿਹੜੇ ਤਿੰਨ ਸਟੇਟ ਨੇ ਜਿਨ੍ਹਾਂ ਦੇ ਵਿੱਚ ਇਹ ਡਿਸਪਿਊਟ ਹੈ, ਉਹਨਾਂ ਤਿੰਨਾਂ ਸਟੇਟਾਂ ਦੇ ਵਿੱਚੋਂ ਇਹ ਮਿਨਿਸਟਰੀ ਜਿਹੜੀ ਰੌਲੇ ਵਾਲੀ ਹੈ, ਇਹ ਤਿੰਨਾਂ ਦੇ ਕਿਸੇ ਵੀ ਨੁਮਾਇੰਦੇ ਨੂੰ ਨਹੀਂ ਦੇਣੀ ਚਾਹੀਦੀ, ਕਿਸੇ ਹੋਰ ਨੂੰ ਦੇ ਦਿਓ ਬਾਹਰਲੇ ਨੂੰ।